Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਇਕੀਗਾਈ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਇਕੀਗਾਈ ਭੋਜਨ ਸੱਭਿਆਚਾਰ। ਵਿਸ਼ਵ ਦੇ ਸਭ ਤੋਂ ਲੰਮੀ ਉਮਰ ਵਾਲੇ ਲੋਕਾਂ ਦਾ ਖਾਣ-ਪੀਣ ਕਿਹੋ ਜਿਹਾ ਹੁੰਦਾ ਹੈ? ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਜਾਪਾਨ ਦੀ ਔਸਤ ਉਮਰ ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਹੈ। ਮਰਦਾਂ ਦੀ ਪਚਾਸੀ ਸਾਲ ਅਤੇ ਔਰਤਾਂ ਦੀ ਸਤਾਸੀ ਸਾਲ ਤਿੰਨ ਮਹੀਨੇ ਹੈ। ਇਸੇ ਤਰ੍ਹਾਂ ਜਾਪਾਨ ਵਿੱਚ ਸੌ ਸਾਲ ਤੋਂ ਉੱਪਰ ਦੀ ਉਮਰ ਦੇ ਸਭ ਤੋਂ ਜ਼ਿਆਦਾ ਲੋਕ ਰਹਿੰਦੇ ਹਨ। ਸਤੰਬਰ ਦੋ ਹਜ਼ਾਰ ਸੋਲਾਂ ਦੇ ਅੰਕੜਿਆਂ ਅਨੁਸਾਰ ਇਹ ਔਸਤ ਦਸ ਲੱਖ ਦੀ ਜਨਸੰਖਿਆ ਪਿੱਛੇ ਪੰਜ ਸੌ ਵੀਹ ਸੀ। ਇਹਨਾਂ ਅੰਕੜਿਆਂ ਤੋਂ ਇਹ ਸਾਬਤ ਹੁੰਦਾ ਹੈ ਕਿ ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਔਸਤ ਉਮਰ ਜਾਪਾਨ ਵਿੱਚ ਅਤੇ ਉਸ ਵਿੱਚ ਵੀ ਸਭ ਤੋਂ ਜ਼ਿਆਦਾ ਉਮਰ ਓਕੀਨਾਵਾ ਵਿੱਚ ਹੈ। ਵੇਖਿਆ ਜਾਵੇ ਤਾਂ ਓਕੀਨਾਵਾ ਜਾਪਾਨ ਦਾ ਅਜਿਹਾ ਇਲਾਕਾ ਹੈ ਜਿਸ ਵਿੱਚ ਦੂਸਰੇ ਮਹਾਯੁੱਧ ਦੇ ਸਮੇਂ ਵੱਡਾ ਨੁਕਸਾਨ ਹੋਇਆ ਸੀ। ਸਿਰਫ ਯੁੱਧ ਦੇ ਸਮੇਂ ਹੀ ਨਹੀਂ, ਬਲਕਿ ਉਸ ਤੋਂ ਬਾਅਦ ਵੀ ਇੱਥੋਂ ਦੇ ਲੋਕਾਂ ਨੂੰ ਭੁੱਖ ਅਤੇ ਸਾਧਨਾਂ ਦੀ ਘਾਟ ਦਾ ਸਾਹਮਣਾ ਕਰਨਾ ਪਿਆ ਸੀ। ਉੱਨੀ ਸੌ ਚਾਲੀ ਤੋਂ ਉੱਨੀ ਸੌ ਪੰਜਾਹ ਦੇ ਦਹਾਕੇ ਵਿੱਚ ਇਹ ਉਮਰ ਔਸਤ ਜ਼ਿਆਦਾ ਨਹੀਂ ਸੀ, ਪਰ ਭਾਵੇਂ ਕਿ ਉਹ ਲੋਕ ਇਸ ਝਟਕੇ ਤੋਂ ਉੱਭਰੇ, ਇਸ ਇਲਾਕੇ ਦੀ ਗਿਣਤੀ ਸਭ ਤੋਂ ਜ਼ਿਆਦਾ ਔਸਤ ਉਮਰ ਵਾਲੇ ਇਲਾਕਿਆਂ ਦੇ ਤੌਰ ਤੇ ਹੋਣ ਲੱਗ ਪਈ। ਜਾਪਾਨ ਵਿੱਚ ਅਜਿਹਾ ਕਿਹੜਾ ਰਾਜ਼ ਲੁਕਿਆ ਹੈ ਜਿਸ ਦੀ ਵਜ੍ਹਾ ਕਰਕੇ ਇੱਥੋਂ ਦੇ ਲੋਕ ਇੰਨੀ ਲੰਮੀ ਉਮਰ ਤੱਕ ਜਿਉਂਦੇ ਹਨ? ਉਸ ਵਿੱਚੋਂ ਵੀ ਓਕੀਨਾਵਾ ਵਿੱਚ ਅਜਿਹਾ ਕੀ ਹੈ ਕਿ ਲੰਮੀ ਉਮਰ ਦੇ ਮਾਮਲੇ ਵਿੱਚ ਇੱਥੋਂ ਦੇ ਲੋਕ ਸਭ ਤੋਂ ਅੱਗੇ ਹੁੰਦੇ ਹਨ? ਜਾਣਕਾਰਾਂ ਦਾ ਅਜਿਹਾ ਕਹਿਣਾ ਹੈ ਕਿ ਓਕੀਨਾਵਾ ਇੱਕੋ ਇੱਕ ਅਜਿਹਾ ਇਲਾਕਾ ਹੈ ਜਿੱਥੇ ਰੇਲ ਜਾਂਦੀ ਹੈ। ਇੱਥੇ ਕਾਰ ਰਾਹੀਂ ਸਫ਼ਰ ਕਰਨਾ ਵੀ ਸੰਭਵ ਨਹੀਂ ਹੈ। ਇੱਥੋਂ ਦੇ ਲੋਕ ਸਫ਼ਰ ਕਰਨ ਲਈ ਸਾਈਕਲ ਜਾਂ ਪੈਦਲ ਜਾਣ ਦਾ ਬਦਲ ਚੁਣਦੇ ਹਨ। ਨਾਲ ਹੀ ਦਿਨ ਵਿੱਚ ਦਸ ਗ੍ਰਾਮ ਤੋਂ ਘੱਟ ਨਮਕ ਖਾਣ ਦੇ ਅਤੇ ਸਰਕਾਰ ਦੇ ਨਿਯਮ ਦੀ ਇੱਥੇ ਕਾਫੀ ਗੰਭੀਰਤਾ ਨਾਲ ਪਾਲਣਾ ਕੀਤੀ ਜਾਂਦੀ ਹੈ। ਓਕੀਨਾਵਾ ਦਾ ਚਮਤਕਾਰੀ ਭੋਜਨ। ਦਿਲ ਦੇ ਦੌਰੇ ਨਾਲ ਮੌਤ ਹੋਣ ਦੀ ਸੰਭਾਵਨਾ ਓਕੀਨਾਵਾ ਵਿੱਚ ਸਭ ਤੋਂ ਘੱਟ ਹੈ। ਇਸ ਦਾ ਮੁੱਖ ਕਾਰਨ ਉਹਨਾਂ ਦਾ ਭੋਜਨ ਸੱਭਿਆਚਾਰ ਹੈ। ਇਸੇ ਲਈ ਸਾਰੇ ਭੋਜਨ ਮਾਹਰਾਂ ਦੀ ਓਕੀਨਾਵਾ ਦੇ ਭੋਜਨ ਸੱਭਿਆਚਾਰ ਪਰ ਖਾਸ ਨਜ਼ਰ ਰਹਿੰਦੀ ਹੈ। ਡਿਊਕਸ ਯੂਨੀਵਰਸਿਟੀ ਦੇ ਪ੍ਰੋਫੈਸਰ ਮਾਕੋਤੋ ਸੁਜ਼ੂਕੀ ਦੁਆਰਾ ਲਿਖੀਆਂ ਗਈਆਂ ਖੋਜ ਪੁਸਤਕਾਂ ਵਿੱਚ ਓਕੀਨਾਵਾ ਭੋਜਨ ਸੱਭਿਆਚਾਰ ਬਾਰੇ ਕਾਫੀ ਜਾਣਕਾਰੀ ਮਿਲਦੀ ਹੈ। ਸੰਨ ਉੱਨੀ ਸੌ ਸੱਤਰ ਵਿੱਚ ਉਹਨਾਂ ਨੇ ਓਕੀਨਾਵਾ ਭੋਜਨ ਸੱਭਿਆਚਾਰ ਅਤੇ ਲੰਮੀ ਉਮਰ ਵਿਸ਼ੇ ਉੱਪਰ ਸੱਤ ਸੌ ਤੋਂ ਵੀ ਵੱਧ ਲੇਖ ਪ੍ਰਕਾਸ਼ਿਤ ਕੀਤੇ ਸਨ। ਦਾ ਓਕੀਨਾਵਾ ਪ੍ਰੋਗਰਾਮ ਨਾਮਕ ਪੁਸਤਕ ਕਾਫੀ ਮਹੱਤਵਪੂਰਨ ਮੰਨੀ ਜਾਂਦੀ ਹੈ। ਇਸ ਨੂੰ ਬ੍ਰੈਡਲੀ ਜੇ ਵਿਲਕਾਸਸ ਅਤੇ ਡੀ ਕ੍ਰੈਗ ਵਿਲਕਾਸਸ ਨੇ ਡਾਕਟਰ ਮਾਕੋਤੋ ਸੁਜ਼ੂਕੀ ਨਾਲ ਮਿਲ ਕੇ ਲਿਖਿਆ ਸੀ। ਇਸ ਵਿੱਚ ਕੁਝ ਅਹਿਮ ਗੱਲਾਂ ਲਿਖੀਆਂ ਗਈਆਂ ਹਨ, ਜਿਵੇਂ ਕਿ ਇੱਥੋਂ ਦੇ ਲੋਕ ਵਿਭਿੰਨ ਪ੍ਰਕਾਰ ਦੇ ਭੋਜਨ ਖਾਂਦੇ ਹਨ, ਜਿਸ ਵਿੱਚ ਸਬਜ਼ੀਆਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਭੋਜਨ ਵਿੱਚ ਇਹ ਭੇਦ ਤਾਂ ਉਹਨਾਂ ਦੀ ਲੰਬੀ ਉਮਰ ਦਾ ਰਾਜ਼ ਹੋ ਸਕਦਾ ਹੈ। ਓਕੀਨਾਵਾ ਵਿੱਚ ਲੰਮੀ ਉਮਰ ਦੇ ਲੋਕਾਂ ਦਾ ਸਰਵੇਖਣ ਕੀਤਾ ਗਿਆ ਤਾਂ ਪਤਾ ਲੱਗਾ ਕਿ ਉਹ ਦੋ ਸੌ ਛੇ ਪ੍ਰਕਾਰ ਦੇ ਪਦਾਰਥ ਖਾਂਦੇ ਹਨ, ਜਿਸ ਵਿੱਚ ਕਈ ਮਸਾਲੇ ਵੀ ਸ਼ਾਮਿਲ ਹਨ। ਉਹ ਦਿਨ ਵਿੱਚ ਘੱਟੋ-ਘੱਟ ਅਠਾਰਾਂ ਪ੍ਰਕਾਰ ਦੇ ਪਦਾਰਥ ਖਾਂਦੇ ਹਨ। ਸਾਡੀ ਖੁਰਾਕ ਤੇ ਸੱਭਿਆਚਾਰ ਤੋਂ ਇਹ ਬਿਲਕੁਲ ਉਲਟ ਹੈ।
ਉਹ ਇੱਕ ਦਿਨ ਵਿੱਚ ਘੱਟ ਤੋਂ ਘੱਟ ਪੰਜ ਵਾਰ ਫਲ ਅਤੇ ਸਬਜ਼ੀਆਂ ਖਾਂਦੇ ਹਨ। ਉਹ ਦਿਨ ਵਿੱਚ ਸੱਤ ਅਲੱਗ-ਅਲੱਗ ਤਰ੍ਹਾਂ ਦੇ ਫਲ ਖਾਂਦੇ ਹਨ। ਅਸੀਂ ਜੋ ਖਾਣਾ ਖਾ ਰਹੇ ਹਾਂ, ਉਹ ਠੀਕ ਹੈ ਜਾਂ ਨਹੀਂ, ਇਹ ਵੇਖਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਆਪਣੇ ਭੋਜਨ ਵੱਲ ਵੇਖ ਕੇ ਇਹ ਸੋਚੀਏ ਕਿ ਅਸੀਂ ਸਤਰੰਗੀ ਪੀਂਘ ਵਰਗਾ ਖਾਣਾ ਖਾ ਰਹੇ ਹਾਂ ਜਾਂ ਨਹੀਂ। ਮਤਲਬ ਸਾਡੇ ਭੋਜਨ ਵਿੱਚ ਲਾਲ ਸ਼ਿਮਲਾ ਮਿਰਚ, ਗਾਜਰ, ਪਾਲਕ, ਗੋਭੀ ਅਤੇ ਬੈਂਗਣ ਮੌਜੂਦ ਹਨ ਜਾਂ ਨਹੀਂ। ਨਾਲ ਹੀ ਸਬਜ਼ੀਆਂ, ਆਲੂ, ਪੁੰਗਰੇ ਹੋਏ ਅਨਾਜ ਅਤੇ ਟੋਫੂ ਵਰਗੇ ਪਦਾਰਥ ਖਾਣ ਵਿੱਚ ਹੋਣੇ ਜ਼ਰੂਰੀ ਹਨ। ਓਕੀਨਾਵਾ ਦੇ ਨਿਵਾਸੀਆਂ ਨੂੰ ਤੀਹ ਪ੍ਰਤੀਸ਼ਤ ਤੋਂ ਜ਼ਿਆਦਾ ਕੈਲੋਰੀ ਸਬਜ਼ੀ ਤੋਂ ਮਿਲਦੀ ਹੈ। ਅਨਾਜ ਉਹਨਾਂ ਦੇ ਭੋਜਨ ਸੱਭਿਆਚਾਰ ਦੀ ਨੀਂਹ ਹੈ। ਉਹ ਰੋਜ਼ ਚਾਵਲ ਖਾਂਦੇ ਹਨ ਅਤੇ ਚਾਵਲਾਂ ਦੇ ਨਾਲ ਨੂਡਲ ਵੀ ਖਾਂਦੇ ਹਨ। ਚਾਵਲ ਓਕੀਨਾਵਾ ਦਾ ਮਹੱਤਵਪੂਰਨ ਭੋਜਨ ਹੈ। ਉਹ ਲੋਕ ਖੰਡ, ਸ਼ੱਕਰ ਬਹੁਤ ਹੀ ਘੱਟ ਖਾਂਦੇ ਹਨ। ਸਿਰਫ ਗੰਨੇ ਤੋਂ ਬਣੀ ਹੋਈ ਸ਼ੱਕਰ ਹੀ ਖਾਂਦੇ ਹਨ। ਅਸੀਂ ਓਗਿਮੀ ਜਾਂਦਿਆਂ ਹਰ ਰੋਜ਼ ਗੰਨੇ ਦੇ ਖੇਤਾਂ 'ਚੋਂ ਲੰਘੇ ਅਤੇ ਨਾਕੇਜੀਨ ਕੈਸਲ ਵਿੱਚ ਅਸੀਂ ਗੰਨੇ ਦਾ ਰਸ ਵੀ ਪੀਤਾ। ਉੱਥੋਂ ਦੀਆਂ ਕਈ ਦੁਕਾਨਾਂ ਵਿੱਚ ਗੰਨੇ ਦਾ ਰਸ ਕੱਢ ਕੇ ਪੀਣ ਲਈ ਦਿੱਤਾ ਜਾਂਦਾ ਹੈ, ਜਿਸ ਦੇ ਬਹੁਤ ਸਾਰੇ ਫਾਇਦੇ ਹਨ। ਇਹਨਾਂ ਮੌਲਿਕ ਭੋਜਨ ਸਿਧਾਂਤਾਂ ਤੋਂ ਇਲਾਵਾ ਓਕੀਨਾਵਾ ਦੇ ਲੋਕ ਹਫ਼ਤੇ ਵਿੱਚ ਤਿੰਨ ਵਾਰ ਮੱਛੀ ਖਾਂਦੇ ਹਨ। ਜਾਪਾਨ ਦੇ ਬਾਕੀ ਥਾਵਾਂ ਤੇ ਘੱਟ ਮਿਲਣ ਵਾਲਾ ਸੂਰ ਦਾ ਮਾਸ ਇੱਥੇ ਜ਼ਿਆਦਾ ਪੈਮਾਨੇ ਤੇ, ਅਰਥਾਤ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਖਾਧਾ ਜਾਂਦਾ ਹੈ। ਇਸ ਤੋਂ ਇਲਾਵਾ ਮਾਕੋਤੋ ਸੁਜ਼ੂਕੀ ਦੀ ਪ੍ਰੀਖਿਆ ਵਿੱਚ ਕੁਝ ਅਜਿਹੀਆਂ ਵੱਧ ਗੱਲਾਂ ਸਾਹਮਣੇ ਆਈਆਂ ਹਨ। ਓਕੀਨਾਵਾ ਦੇ ਲੋਕ ਜਾਪਾਨ ਦੇ ਬਾਕੀ ਲੋਕਾਂ ਦੀ ਤੁਲਨਾ ਵਿੱਚ ਇੱਕ ਤਿਹਾਈ ਮਿੱਠਾ ਖਾਂਦੇ ਹਨ। ਇਸ ਦਾ ਅਰਥ ਹੈ ਕਿ ਉਹਨਾਂ ਦੇ ਖਾਣੇ ਵਿੱਚ ਮਿੱਠੇ ਪਕਵਾਨ ਤੇ ਚਾਕਲੇਟ ਬਹੁਤ ਘੱਟ ਹੁੰਦੇ ਹਨ। ਬਾਕੀ ਜਾਪਾਨੀ ਲੋਕਾਂ ਦੇ ਮੁਕਾਬਲੇ ਅੱਧਾ ਨਮਕ ਖਾਂਦੇ ਹਨ। ਜਾਪਾਨ ਵਿੱਚ ਹਰ ਰੋਜ਼ ਔਸਤਨ ਬਾਰਾਂ ਗ੍ਰਾਮ ਨਮਕ ਖਾਧਾ ਜਾਂਦਾ ਹੈ, ਜਦਕਿ ਓਕੀਨਾਵਾ ਵਿੱਚ ਇਹ ਕੇਵਲ ਸੱਤ ਗ੍ਰਾਮ ਹੈ। ਜਾਪਾਨ ਦੇ ਬਾਕੀ ਹਿੱਸਿਆਂ ਵਿੱਚ ਲੋਕ ਲਗਭਗ ਦੋ ਹਜ਼ਾਰ ਅਠਾਹਠ ਕੈਲੋਰੀਜ਼ ਰੋਜ਼ ਲੈਂਦੇ ਹਨ, ਜਦਕਿ ਓਕੀਨਾਵਾ ਵਿੱਚ ਇਹ ਮਾਤਰਾ ਸਿਰਫ ਸਤਾਰਾਂ ਸੌ ਪਚਾਸੀ ਹੀ ਹੈ। ਵੇਖਿਆ ਜਾਵੇ ਤਾਂ ਦੁਨੀਆ ਦੇ ਪੰਜ ਬਲੂ ਜ਼ੋਨਾਂ ਵਿੱਚ, ਜਿੱਥੇ ਵੱਧ ਉਮਰ ਵਾਲੇ ਲੋਕ ਰਹਿੰਦੇ ਹਨ, ਕੈਲੋਰੀ ਲੈਣ ਦੀ ਮਾਤਰਾ ਘੱਟ ਹੀ ਹੁੰਦੀ ਹੈ। ਹਾਰਾ ਹਾਚੀਬੂ। ਕੈਲੋਰੀਆਂ ਦੀ ਇਸ ਮਾਤਰਾ ਦਾ ਜ਼ਿਕਰ ਆਇਆ ਹੈ ਤਾਂ ਅਸੀਂ ਪਹਿਲੇ ਅਧਿਆਇ ਵਿੱਚ ਦੱਸੇ ਗਏ ਹਾਰਾ ਹਾਚੀਬੂ, ਅਰਥਾਤ ਅੱਸੀ ਪ੍ਰਤੀਸ਼ਤ ਖਾਣ ਦੀ ਸਲਾਹ ਤੇ ਥੋੜ੍ਹੀ ਹੋਰ ਗੱਲਬਾਤ ਕਰ ਲੈਂਦੇ ਹਾਂ। ਇਹ ਬਹੁਤ ਆਸਾਨ ਕੰਮ ਹੈ। ਜਦੋਂ ਤੁਹਾਨੂੰ ਮਹਿਸੂਸ ਹੋਵੇ ਕਿ ਤੁਹਾਡਾ ਪੇਟ ਭਰਨ ਵਾਲਾ ਹੈ, ਪਰ ਤੁਸੀਂ ਅਜੇ ਥੋੜ੍ਹਾ ਹੋਰ ਖਾ ਸਕਦੇ ਹੋ, ਤਾਂ ਉਸੇ ਵੇਲੇ ਖਾਣਾ ਬੰਦ ਕਰ ਦਿਓ। ਹਾਰਾ ਹਾਚੀਬੂ ਨੂੰ ਅਮਲ ਵਿੱਚ ਲਿਆਉਣ ਦਾ ਸਭ ਤੋਂ ਆਸਾਨ ਤਰੀਕਾ ਹੈ ਕਿ ਰੋਟੀ ਖਾਣ ਤੋਂ ਬਾਅਦ ਜੇਕਰ ਤੁਸੀਂ ਕੁਝ ਮਿੱਠਾ ਖਾਂਦੇ ਹੋ ਤਾਂ ਉਸ ਨੂੰ ਖਾਣਾ ਬੰਦ ਕਰ ਦਿਓ। ਪਲੇਟ ਜਾਂ ਥਾਲੀ ਦਾ ਆਕਾਰ ਛੋਟਾ ਕਰ ਦਿਓ। ਮੁੱਖ ਗੱਲ ਇਹ ਹੈ ਕਿ ਰੋਟੀ ਖਾਣ ਤੋਂ ਬਾਅਦ ਵੀ ਥੋੜ੍ਹੀ ਜਿਹੀ ਭੁੱਖ ਰਹਿਣੀ ਚਾਹੀਦੀ ਹੈ। ਇਸੇ ਕਾਰਨ ਜਾਪਾਨ ਵਿੱਚ ਭਾਂਡਿਆਂ ਦਾ ਆਕਾਰ ਬਾਕੀ ਦੇਸ਼ਾਂ ਦੇ ਮੁਕਾਬਲੇ ਥੋੜ੍ਹਾ ਛੋਟਾ ਹੁੰਦਾ ਹੈ। ਉੱਥੇ ਭੋਜਨ ਐਪੀਟਾਈਜ਼ਰ, ਮੁੱਖ ਭੋਜਨ ਅਤੇ ਅੰਤ ਵਿੱਚ ਮਿੱਠਾ, ਇਸ ਪ੍ਰਕਾਰ ਦੇ ਤਿੰਨ ਹਿੱਸਿਆਂ ਵਿੱਚ ਨਹੀਂ ਪਰੋਸਿਆ ਜਾਂਦਾ। ਇਸ ਦੀ ਬਜਾਏ ਸਾਰੇ ਪਦਾਰਥ ਛੋਟੀ-ਛੋਟੀਆਂ ਕੌਲੀਆਂ ਵਿੱਚ ਇੱਕੋ ਵੇਲੇ ਪਰੋਸੇ ਜਾਂਦੇ ਹਨ। ਇੱਕ ਥਾਲੀ ਵਿੱਚ ਚਾਵਲ, ਦੂਜੀ ਵਿੱਚ ਸਬਜ਼ੀਆਂ ਅਤੇ ਇੱਕ ਕਟੋਰੇ ਵਿੱਚ ਮਿਸੋ ਸੂਪ ਅਤੇ ਉਸ ਦੇ ਨਾਲ ਕੁਝ ਨਮਕੀਨ ਦਿੱਤਾ ਜਾਂਦਾ ਹੈ। ਛੋਟੇ-ਛੋਟੇ ਭਾਂਡਿਆਂ ਵਿੱਚ ਪਾ ਕੇ ਦੇਣ ਕਾਰਨ ਜ਼ਿਆਦਾ ਖਾਣ ਦੀ ਸੰਭਾਵਨਾ ਹੀ ਖਤਮ ਹੋ ਜਾਂਦੀ ਹੈ। ਨਾਲ ਹੀ ਇੱਕ ਤੋਂ ਵਧੇਰੇ ਪਦਾਰਥ ਖਾਣ ਦੀ ਵੀ ਸੰਭਾਵਨਾ ਹੋ ਜਾਂਦੀ ਹੈ। ਹਾਰਾ ਹਾਚੀਬੂ ਇੱਕ ਪ੍ਰਾਚੀਨ ਵਿਧੀ ਹੈ। ਬਾਰ੍ਹਵੀਂ ਸਦੀ ਵਿੱਚ ਜੇਨ ਬੁੱਧ ਜਜੇਨ ਯੋਜਿੰਕੀ ਨੇ ਆਪਣੀ ਸਮਰੱਥਾ ਤੋਂ ਦੋ ਤਿਹਾਈ ਖਾਣਾ ਖਾਣ ਦੀ ਸਲਾਹ ਦਿੱਤੀ ਸੀ। ਲੋੜ ਤੋਂ ਘੱਟ ਖਾਣਾ ਲਗਭਗ ਸਾਰੇ ਬੌਧ ਮੰਦਰਾਂ ਦੀ ਪ੍ਰਥਾ ਹੈ। ਘੱਟ ਕੈਲਰੀਜ਼ ਲੈਣ ਦੇ ਫਾਇਦੇ ਨੌਂ ਸੌ ਸਾਲ ਪਹਿਲਾਂ ਬੁੱਧ ਧਰਮ ਨੂੰ ਜਾਣਨ ਵਾਲਿਆਂ ਨੂੰ ਪਤਾ ਸਨ। ਘੱਟ ਖਾਓ, ਭਰਪੂਰ ਜੀਓ। ਕੁਝ ਲੋਕ ਸ਼ਾਇਦ ਇਸ ਵਿਚਾਰ ਨਾਲ ਸਹਿਮਤ ਨਾ ਹੋਣ। ਕੁਪੋਸ਼ਣ ਦੀ ਸਿਖਰ ਤੇ ਪਹੁੰਚੇ ਬਗੈਰ ਬਿਨਾਂ ਸ਼ੱਕ ਲੰਮੇ ਜੀਵਨ ਅਤੇ ਸਰੀਰ ਦੀ ਜ਼ਰੂਰਤ ਤੋਂ ਕੁਝ ਘੱਟ ਕੈਲੋਰੀਜ਼ ਖਾਣਾ ਚਾਹੀਦਾ ਹੈ। ਘੱਟ ਕੈਲੋਰੀ ਲੈਂਦਿਆਂ ਹੋਇਆਂ ਵੀ ਤੰਦਰੁਸਤ ਰਹਿਣ ਦੀ ਕੁੰਜੀ ਇਹ ਹੈ ਕਿ ਜੋ ਵੀ ਖਾਓ, ਉਹ ਉੱਚ ਪੌਸ਼ਟਿਕਤਾ, ਖਾਸਕਰ ਸੁਪਰਫੂਡ ਵਾਲਾ ਹੋਣਾ ਚਾਹੀਦਾ ਹੈ। ਸਾਨੂੰ ਅਜਿਹਾ ਖਾਣ ਤੋਂ ਬਚਣਾ ਚਾਹੀਦਾ ਹੈ ਜਿਸ ਨਾਲ ਸਾਡੇ ਵੱਲੋਂ ਲਈਆਂ ਗਈਆਂ ਕੈਲੋਰੀਜ਼ ਦੀ ਮਾਤਰਾ ਵੱਧ ਜਾਵੇ, ਪਰ ਉਸ ਵਿੱਚ ਪੌਸ਼ਟਿਕਤਾ ਦੀ ਘਾਟ ਹੋਵੇ। ਅਸੀਂ ਜਿਸ ਕੈਲਰੀਜ਼ ਪਾਬੰਦੀ ਦੀ ਗੱਲ ਕਰ ਰਹੇ ਹਾਂ, ਉਹ ਤੁਹਾਡੀ ਉਮਰ ਵਧਾਉਣ ਦੇ ਲਿਹਾਜ਼ ਨਾਲ ਬਹੁਤ ਮਹੱਤਵਪੂਰਨ ਹੈ। ਜੇਕਰ ਅਸੀਂ ਨਿਯਮਤ ਰੂਪ ਵਿੱਚ ਜ਼ਿਆਦਾ ਮਾਤਰਾ ਵਿੱਚ ਕੈਲਰੀਜ਼ ਲੈਂਦੇ ਹਾਂ ਤਾਂ ਬਹੁਤ ਜ਼ਿਆਦਾ ਖਾਣਾ ਖਾਂਦੇ ਹਾਂ, ਤਾਂ ਆਲਸ ਪੈਣ ਦੀ ਸੰਭਾਵਨਾ ਹੁੰਦੀ ਹੈ। ਸਰੀਰ ਦੀ ਵਧੇਰੇ ਊਰਜਾ ਖਾਣਾ ਪਚਾਉਣ ਵਿੱਚ ਹੀ ਲੱਗ ਜਾਂਦੀ ਹੈ। ਘੱਟ ਕੈਲਰੀਜ਼ ਦਾ ਇੱਕ ਹੋਰ ਲਾਭ ਹੁੰਦਾ ਹੈ। ਸਰੀਰ ਵਿੱਚ I G F, insulin like growth factor ਇੱਕ ਦੀ ਮਾਤਰਾ ਘੱਟ ਹੁੰਦੀ ਹੈ। ਆਈ ਜੀ ਐਫ ਇੱਕ ਇੱਕ ਅਜਿਹਾ ਪ੍ਰੋਟੀਨ ਹੈ ਜੋ ਕਿ ਇਨਸਾਨਾਂ ਅਤੇ ਜਾਨਵਰਾਂ ਵਿੱਚ ਉਮਰ ਵਧਾਉਣ ਦੀ ਪ੍ਰਕਿਰਿਆ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਮਨੁੱਖਾਂ ਅਤੇ ਜਾਨਵਰਾਂ ਦੇ ਖੂਨ ਵਿੱਚ ਇਸ ਦੀ ਬਹੁਤਾਤ ਬੁਢਾਪਾ ਲਿਆਉਣ ਦੇ ਕਾਰਨਾਂ ਵਿੱਚੋਂ ਇੱਕ ਹੁੰਦੀ ਹੈ। ਅੱਸੀ ਪ੍ਰਤੀਸ਼ਤ ਦਾ ਨਿਯਮ ਅਤੇ ਵਿੱਚੋਂ ਇੱਕ ਜਾਂ ਦੋ ਦਿਨ ਦਾ ਵਰਤ ਰੱਖਣ ਨਾਲ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਪੰਜ ਅਨੁਪਾਤ ਦੋ ਫਾਰਮੂਲੇ ਅਨੁਸਾਰ ਹਫ਼ਤੇ ਵਿੱਚੋਂ ਦੋ ਦਿਨ ਵਰਤ ਰੱਖਣ ਦਾ ਸੁਝਾਅ ਦਿੱਤਾ ਜਾਂਦਾ ਹੈ। ਇਹਨਾਂ ਦੋ ਦਿਨਾਂ ਵਿੱਚ ਹਰ ਰੋਜ਼ ਪੰਜ ਸੌ ਕੈਲਰੀਜ਼ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਬਾਕੀ ਪੰਜ ਦਿਨਾਂ ਵਿੱਚ ਨਿਯਮਿਤ ਕੈਲਰੀਜ਼ ਖਾਧੀਆਂ ਜਾ ਸਕਦੀਆਂ ਹਨ। ਵਰਤ ਰੱਖਣ ਦੇ ਅਨੇਕਾਂ ਫਾਇਦਿਆਂ ਵਿੱਚੋਂ ਹਾਜ਼ਮ ਕਰਨ ਦੀ ਪ੍ਰਕਿਰਿਆ ਦਾ ਬਿਹਤਰ ਹੋਣਾ ਹੈ ਅਤੇ ਆਰਾਮ ਮਿਲਣਾ ਵੀ ਸ਼ਾਮਿਲ ਹੈ। ਓਕੀਨਾਵਾ ਦੇ ਭੋਜਨ ਵਿੱਚ ਪੰਦਰਾਂ ਕੁਦਰਤੀ ਐਂਟੀਆਕਸੀਡੈਂਟ। ਐਂਟੀਆਕਸੀਡੈਂਟ ਅਜਿਹੇ ਅਣੂ ਹੁੰਦੇ ਹਨ ਜੋ ਕੋਸ਼ਿਕਾਵਾਂ ਵਿੱਚ ਹੋਣ ਵਾਲੀ ਆਕਸੀਡਾਈਜੇਸ਼ਨ ਦੀ ਪ੍ਰਕਿਰਿਆ ਨੂੰ ਹੌਲੀ ਕਰਦੇ ਹਨ, ਜਿਸ ਨਾਲ ਉਮਰ ਵਧਣ ਦੀ ਪ੍ਰਕਿਰਿਆ ਹੌਲੀ ਹੋ ਜਾਂਦੀ ਹੈ। ਉਦਾਹਰਣ ਦੇ ਤੌਰ ਤੇ ਗ੍ਰੀਨ ਟੀ ਅਜਿਹਾ ਹੀ ਇੱਕ ਐਂਟੀਆਕਸੀਡੈਂਟ ਹੈ। ਓਕੀਨਾਵਾ ਵਿੱਚ ਇੱਕ ਕੁਦਰਤੀ ਐਂਟੀਆਕਸੀਡੈਂਟ ਲਗਭਗ ਰੋਜ਼ ਲਿਆ ਜਾਂਦਾ ਹੈ। ਅੱਗੇ ਦਿੱਤੇ ਗਏ ਪੰਦਰਾਂ ਪਦਾਰਥ ਵੀ ਉਹਨਾਂ ਦੀ ਜੀਵਨ ਸ਼ੈਲੀ ਦਾ ਅੰਗ ਹਨ। ਟੋਫੂ, ਮਿਸੋ, ਟੂਨਾ ਫਿਸ਼, ਗਾਜਰ, ਕਰੇਲਾ, ਕੋਂਬੂ, ਗੋਭੀ, ਨੋਰੀ, ਪਿਆਜ਼, ਪੁੰਗਰਿਆ ਹੋਇਆ ਸੋਇਆਬੀਨ, ਹੈਚੀਮਾ, ਸੋਇਆਬੀਨ, ਸ਼ੱਕਰਕੰਦੀ, ਕਾਲੀ ਮਿਰਚ, ਸੇਪਿਨ ਚਾਹ। ਸੇਪਿਨ ਚਾਹ ਮਨ ਜਿੱਤਣ ਵਾਲੀ ਪ੍ਰਭਾਵਸ਼ਾਲੀ ਵਸਤੂ। ਓਕੀਨਾਵਾ ਵਿੱਚ ਕਿਸੇ ਵੀ ਹੋਰ ਚਾਹ ਦੀ ਤੁਲਨਾ ਵਿੱਚ ਸ਼ੇਪਿਨ ਚਾਹ ਬਹੁਤ ਜ਼ਿਆਦਾ ਮਾਤਰਾ ਵਿੱਚ ਪੀਤੀ ਜਾਂਦੀ ਹੈ। ਇਹ ਗ੍ਰੀਨ ਟੀ ਅਤੇ ਜੈਸਮੀਨ ਦੀ ਚਾਹ ਦਾ ਮਿਸ਼ਰਣ ਹੁੰਦੀ ਹੈ। ਸੰਨ ਉੱਨੀ ਸੌ ਅਠਾਸੀ ਵਿੱਚ Okinawa Institute of Science and Technology ਵਿੱਚ ਹਿਰੋਕੋ ਸ਼ੋ ਦੁਆਰਾ ਕੀਤੇ ਗਏ ਅਧਿਐਨ ਵਿੱਚ ਇਹ ਪਤਾ ਚੱਲਿਆ ਕਿ ਜੈਸਮੀਨ ਦੀ ਚਾਹ ਕਰਕੇ ਖੂਨ ਅੰਦਰ ਕੈਲਸਟ੍ਰੋਲ ਦੀ ਮਾਤਰਾ ਘੱਟ ਹੁੰਦੀ ਹੈ। ਓਕੀਨਾਵਾ ਵਿੱਚ ਵਿਭਿੰਨ ਪ੍ਰਕਾਰ ਦੀ ਸੇਪਿਨ ਚਾਹ ਮਿਲਦੀ ਹੈ। ਇਹ ਮਸ਼ੀਨ ਰਾਹੀਂ ਵੀ ਬਣਾਈ ਜਾਂਦੀ ਹੈ। ਐਂਟੀਆਕਸੀਡੈਂਟ ਗ੍ਰੀਨ ਟੀ ਦੇ ਨਾਲ ਇਹ ਜੈਸਮੀਨ ਦੇ ਲਾਭ ਪ੍ਰਦਾਨ ਕਰ ਦਿੰਦੀ ਹੈ। ਇਸ ਦੇ ਨਾਲ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ ਘੱਟ ਹੁੰਦੀ ਹੈ, ਰੋਗਾਂ ਨਾਲ ਮੁਕਾਬਲਾ ਕਰਨ ਦੀ ਸ਼ਕਤੀ ਵੱਧਦੀ ਹੈ, ਤਣਾਅ ਘੱਟ ਹੁੰਦਾ ਹੈ, ਕੈਲਸਟ੍ਰੋਲ ਦੀ ਮਾਤਰਾ ਘਟਦੀ ਹੈ। ਓਕੀਨਾਵਾ ਵਿੱਚ ਲੋਕ ਹਰ ਰੋਜ਼ ਤਿੰਨ ਕੱਪ ਸੇਪਿਨ ਚਾਹ ਪੀਂਦੇ ਹਨ। ਪੱਛਮੀ ਦੁਨੀਆ ਵਿੱਚ ਇੰਨੀ ਵਧੀਆ ਅਤੇ ਗੁਣਕਾਰੀ ਚਾਹ ਨਹੀਂ ਮਿਲਦੀ, ਪਰ ਜੈਸਮੀਨ ਚਾਹ ਅਤੇ ਚੰਗੀ ਗੁਣਵੱਤਾ ਵਾਲੀ ਗ੍ਰੀਨ ਟੀ ਨਾਲ ਅਸੀਂ ਅਜਿਹਾ ਲਾਭ ਲੈ ਸਕਦੇ ਹਾਂ। ਗ੍ਰੀਨ ਟੀ ਦਾ ਰਾਜ। ਗ੍ਰੀਨ ਟੀ ਸਦੀਆਂ ਤੋਂ ਮੈਡੀਕਲ ਲਾਭਾਂ ਲਈ ਜਾਣੀ ਜਾਂਦੀ ਹੈ। ਆਧੁਨਿਕ ਯੁੱਗ ਵਿੱਚ ਇਸ ਉੱਪਰ ਅਧਿਐਨ ਕਰਨ ਤੋਂ ਬਾਅਦ ਲੋਕਾਂ ਨੇ ਇਹ ਮੰਨਿਆ ਹੈ ਕਿ ਇਹ ਸੁਧਾਰ ਲੰਮੀ ਉਮਰ ਲਈ ਲਾਭ ਹੁੰਦਾ ਹੈ। ਇਹ ਚਾਹ ਦੀ ਸ਼ੁਰੂਆਤ ਚੀਨ ਵਿੱਚ ਹੋਈ, ਪਰ ਇਸ ਨੂੰ ਪੂਰੇ ਵਿਸ਼ਵ ਵਿੱਚ ਪਹੁੰਚਣ ਲਈ ਕਾਫੀ ਸਮਾਂ ਲੱਗਾ। ਪਿਛਲੇ ਕੁਝ ਦਹਾਕਿਆਂ ਵਿੱਚ ਲੋਕਾਂ ਦਰਮਿਆਨ ਇਸ ਦੀ ਚੇਤਨਾ ਵੱਧ ਗਈ ਹੈ। ਸ਼ੁੱਧ ਕੁਦਰਤੀ ਰੂਪ ਵਿੱਚ ਮਿਲਣ ਵਾਲੀ ਇਹ ਚਾਹ ਦੇ ਅਨੇਕਾਂ ਲਾਭ ਹਨ, ਜਿਵੇਂ ਕਿ ਕੈਲਸਟ੍ਰੋਲ ਉੱਪਰ ਕੰਟਰੋਲ ਹੁੰਦਾ ਹੈ, ਬਲੱਡ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ, ਲਹੂ ਦਾ ਸੰਚਾਰ ਤੇਜ਼ ਹੁੰਦਾ ਹੈ, ਫਲੂ ਤੋਂ ਰੱਖਿਆ ਕਰਦੀ ਹੈ, ਹੱਡੀਆਂ ਮਜ਼ਬੂਤ ਹੁੰਦੀਆਂ ਹਨ, ਕੁਝ ਜੀਵਾਣੂਆਂ ਦੀ ਲਾਗ ਤੋਂ ਬਚਾਅ ਹੁੰਦਾ ਹੈ, ਯੂਵੀ ਕਿਰਨਾਂ ਦੇ ਕਾਰਨ ਹੋਣ ਵਾਲੇ ਨੁਕਸਾਨ ਤੋਂ ਬਚਦੇ ਹਾਂ, ਸਰੀਰ ਦੀ ਸ਼ੁੱਧਤਾ ਹੁੰਦੀ ਹੈ, ਪਿਸ਼ਾਬ ਰੋਗ ਦੂਰ ਹੁੰਦੇ ਹਨ। ਵਾਈਟ ਟੀ ਵਿੱਚ ਮੌਜੂਦ ਪੋਲੀਫਿਨੋਲ ਦੀ ਮਾਤਰਾ ਉਮਰ ਨੂੰ ਵਧਾਉਣ ਵਾਲੀ ਪ੍ਰਕਿਰਿਆ ਨੂੰ ਹੌਲੀ ਕਰਨ ਵਿੱਚ ਕੰਮ ਆਉਂਦੀ ਹੈ। ਇਸ ਨੂੰ ਵਿਸ਼ਵ ਦਾ ਸਭ ਤੋਂ ਵਧੀਆ ਐਂਟੀਆਕਸੀਡੈਂਟ ਮੰਨਿਆ ਜਾਂਦਾ ਹੈ। ਵਾਈਟ ਚਾਹ ਇੱਕ ਕੱਪ ਸੰਤਰੇ ਦੇ ਜੂਸ ਦੇ ਬਾਰਾਂ ਕੱਪਾਂ ਜਿੰਨੀ ਊਰਜਾ ਦਿੰਦੀ ਹੈ। ਸਾਰਾਂਸ਼: ਗ੍ਰੀਨ ਟੀ ਅਤੇ ਵਾਈਟ ਟੀ ਪੀਣ ਕਾਰਨ ਉਮਰ ਵਧਣ ਦੀ ਪ੍ਰਕਿਰਿਆ ਹੌਲੀ ਹੋ ਜਾਂਦੀ ਹੈ ਅਤੇ ਇਨਸਾਨ ਜਵਾਨ ਦਿਸਣ ਲੱਗਦਾ ਹੈ। ਸ਼ਕਤੀਸ਼ਾਲੀ ਸ਼ਿਕੁਵਾਸਾ। ਸ਼ਿਕੁਵਾਸਾ ਇੱਕ ਖੱਟਾ ਫਲ ਹੈ। ਇਸ ਦਾ ਸਭ ਤੋਂ ਜ਼ਿਆਦਾ ਉਤਪਾਦਨ ਓਕੀਨਾਵਾ ਵਿੱਚ ਹੁੰਦਾ ਹੈ। ਇਹ ਫਲ ਬੇਹੱਦ ਤੇਜ਼ਾਬੀ ਹੁੰਦਾ ਹੈ। ਪਾਣੀ ਵਿੱਚ ਮਿਲਾਉਣ ਤੋਂ ਬਿਨਾਂ ਅਸੀਂ ਇਸ ਦਾ ਰਸ ਪੀ ਨਹੀਂ ਸਕਦੇ। ਇਸ ਦਾ ਸਵਾਦ ਨਿੰਬੂ ਅਤੇ ਮੈਂਡਰਿਨ ਸੰਤਰੇ ਵਰਗਾ ਹੁੰਦਾ ਹੈ। ਸ਼ਿਕੁਵਾਸਾ ਵਿੱਚ ਉੱਚ ਪੱਧਰ ਦਾ ਨੋਬਿਲੇਟਿਨ ਹੁੰਦਾ ਹੈ, ਜੋ ਕਿ ਐਂਟੀਆਕਸੀਡੈਂਟ ਦਾ ਵੱਡਾ ਸੋਮਾ ਹੁੰਦਾ ਹੈ। ਅਮਰੂਦ, ਨਿੰਬੂ ਅਤੇ ਸੰਤਰੇ ਵਿੱਚ ਨੋਬੇਟਿਨ ਦੀ ਮਾਤਰਾ ਹੁੰਦੀ ਹੈ, ਪਰ ਸ਼ਿਕੁਵਾਸਾ ਵਿੱਚ ਇਸ ਦੀ ਮਾਤਰਾ ਚਾਲੀ ਗੁਣਾ ਵੱਧ ਹੁੰਦੀ ਹੈ। ਨੋਬੇਲੇਟਿਨ ਕਰਕੇ ਕੈਂਸਰ, ਟਾਈਪ ਟੂ ਡਾਇਬਟੀਜ਼ ਅਤੇ ਮੋਟਾਪਾ ਘੱਟ ਕਰਨ ਵਿੱਚ ਲਾਭ ਹੁੰਦਾ ਹੈ।
ਸ਼ਿਕੁਵਾਸਾ ਵਿੱਚ ਬੀ ਅਤੇ ਸੀ ਵਿਟਾਮਿਨ ਹੁੰਦੇ ਹਨ, ਬੀਟਾ ਕੈਰੋਟਿਨ ਅਤੇ ਮਿਨਰਲ ਵੀ ਹੁੰਦੇ ਹਨ। ਇਸ ਦੀ ਵਰਤੋਂ ਅਨੇਕਾਂ ਪਰੰਪਰਾਗਤ ਭੋਜਨ ਪਦਾਰਥਾਂ ਵਿੱਚ ਅਤੇ ਸਵਾਦ ਨੂੰ ਵਧਾਉਣ ਲਈ ਕੀਤੀ ਜਾਂਦੀ ਹੈ। ਇਸ ਦਾ ਰਸ ਵੀ ਕੱਢਿਆ ਜਾਂਦਾ ਹੈ। ਜਦੋਂ ਅਸੀਂ ਇੱਕ ਬਜ਼ੁਰਗ ਦੇ ਜਨਮਦਿਨ ਦੀ ਪਾਰਟੀ ਵਿੱਚ ਗਏ ਸਾਂ, ਤਾਂ ਸਾਨੂੰ ਇਸ ਸ਼ਿਕੁਵਾਸਾ ਦਾ ਕੇਕ ਦਿੱਤਾ ਗਿਆ ਸੀ। ਪੱਛਮੀ ਲੋਕਾਂ ਲਈ ਐਂਟੀਆਕਸੀਡੈਂਟ ਦੇ ਸੋਮੇ। ਸੰਨ ਦੋ ਹਜ਼ਾਰ ਦਸ ਵਿੱਚ ਯੂਕੇ ਡੇਲੀ ਮਿਰਰ ਵਿੱਚ ਮਾਹਿਰਾਂ ਨੇ ਲੰਮੀ ਉਮਰ ਲਈ ਢੁਕਵੇਂ ਭੋਜਨ ਦੀ ਸੂਚੀ ਦਿੱਤੀ ਸੀ। ਇਹ ਭੋਜਨ ਪਦਾਰਥ ਪੱਛਮੀ ਜਗਤ ਵਿੱਚ ਹਰ ਜਗ੍ਹਾ ਉਪਲਬਧ ਹਨ, ਜਿਵੇਂ ਕਿ ਬਰੋਕਲੀ ਅਤੇ ਚਾਰਡ ਵਰਗੀਆਂ ਸਬਜ਼ੀਆਂ, ਜਿਨ੍ਹਾਂ ਵਿੱਚ ਪਾਣੀ, ਮਿਨਰਲਸ ਅਤੇ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਸੋਲਮਨ, ਮੈਕਰਲ, ਟੂਨਾ ਅਤੇ ਸਾਰਡੀਨ ਵਰਗੀਆਂ ਮੱਛੀਆਂ, ਸੀਟਰਸ, ਸਟ੍ਰਾਬੇਰੀ ਅਤੇ ਐਪਰੀਕੋਟ ਵਰਗੇ ਫਲ ਜੋ ਵਿਟਾਮਿਨਾਂ ਨਾਲ ਭਰਪੂਰ ਹੁੰਦੇ ਹਨ, ਸਰੀਰ ਵਿੱਚ ਟਾਕਸਿਨ ਦੀ ਮਾਤਰਾ ਘੱਟ ਕਰਦੇ ਹਨ। ਬੇਰੀ ਜਿਵੇਂ ਕਿ ਬਲੂਬੇਰੀ ਅਤੇ ਗੋਜੀ ਬੇਰੀ, ਜਿਨ੍ਹਾਂ ਵਿੱਚ ਫਾਈਟੋਕੈਮੀਕਲ ਐਂਟੀਆਕਸੀਡੈਂਟ ਹੁੰਦਾ ਹੈ। ਸੁੱਕੇ ਮੇਵੇ, ਜਿਨ੍ਹਾਂ ਵਿੱਚ ਵਿਟਾਮਿਨ ਅਤੇ ਐਂਟੀਆਕਸੀਡੈਂਟ ਹੁੰਦੇ ਹਨ ਜੋ ਤੁਹਾਨੂੰ ਊਰਜਾ ਦਿੰਦੇ ਹਨ। ਓਟਸ ਅਤੇ ਕਣਕ ਵਰਗੇ ਅਨਾਜ, ਜਿਨ੍ਹਾਂ ਵਿੱਚ ਊਰਜਾ ਤੇ ਮਿਨਰਲ ਮਿਲਦੇ ਹਨ। ਓਲਿਵ ਆਇਲ, ਜਿਸ ਦੇ ਐਂਟੀਆਕਸੀਡੈਂਟ ਪ੍ਰਭਾਵ ਨਾਲ ਚਮੜੀ ਨੂੰ ਚਮਕ ਮਿਲਦੀ ਹੈ। ਆਪਣੇ ਐਂਟੀਆਕਸੀਡੈਂਟ ਤੇ ਲਹੂ ਨਾੜੀਆਂ ਨੂੰ ਮੋਕਲਾ ਕਰਨ ਵਾਲੇ ਗੁਣਾਂ ਕਾਰਨ ਰੈੱਡ ਵਾਈਨ ਦਾ ਸੰਜਮ ਨਾਲ ਪ੍ਰਯੋਗ ਚੰਗਾ ਰਹਿੰਦਾ ਹੈ। ਇਸ ਸੂਚੀ ਵਿੱਚੋਂ ਖੰਡ, ਬੇਕਰੀ ਦੇ ਪਦਾਰਥ, ਫਾਸਟ ਫੂਡ, ਗਾਂ ਦਾ ਦੁੱਧ ਅਤੇ ਉਸ ਤੋਂ ਬਣੇ ਪਦਾਰਥਾਂ ਨੂੰ ਜਾਣਬੁੱਝ ਕੇ ਕੱਢਿਆ ਗਿਆ ਹੈ। ਉਪਰੋਕਤ ਭੋਜਨ ਪਦਾਰਥਾਂ ਦੇ ਇਸਤੇਮਾਲ ਨਾਲ ਅਸੀਂ ਜ਼ਿਆਦਾ ਸਾਲ ਤਾਂ ਜੀ ਹੀ ਸਕਦੇ ਹਾਂ, ਨਾਲ ਹੀ ਜ਼ਿਆਦਾ ਜਵਾਨ ਵੀ ਮਹਿਸੂਸ ਕਰ ਸਕਦੇ ਹਾਂ। ਇਹਨਾਂ ਵਿੱਚ ਉਮਰ ਵਧਣ ਦੀ ਪ੍ਰਕਿਰਿਆ ਨੂੰ ਹੌਲੀ ਕਰਨ ਦੀ ਤਾਕਤ ਹੁੰਦੀ ਹੈ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।